ਇਸ ਵੇਲੇ ਦੀ ਵੱਡੀ ਖਬਰ ਦਾ ਜ਼ਿਕਰ ਕਰ ਰਿਹਾ ਤਾਂ ਫਿਰੋਜ਼ਪੁਰ ਦੇ ਵਿੱਚ ਇੱਕ ਵਾਰ ਫਿਰ ਤੋਂ ਪਾਕਿਸਤਾਨੀ ਡਰੋਨ ਦਿਖਿਆ। ਜੀ ਹਾਂ, ਫੌਜ ਨੇ ਢਾਈ ਸੌ ਦੇ ਕਰੀਬ ਰਾਉਂਡ ਫਾਇਰ ਕੀਤੇ ਨੇ। ਅ, ਕੈਮਰੇ ਦੇ ਵਿੱਚ ਤਸਵੀਰਾਂ ਨੇ ਜਿਹੜੀਆਂ ਕੈਦ ਹੋਈਆਂ ਨੇ। ਤਾਂ ਦੱਸਦੇ ਕਿ ਭਾਰਤੀ ਫੌਜ ਨੇ ਡਰੋਨ ਦੇ ਉੱਤੇ ਫਾਇਰਿੰਗ ਕੀਤੀ ਹੈ। ਲਗਭਗ ਢਾਈ ਸੌ ਦੇ ਕਰੀਬ ਰਾਉਂਡ ਫਾਇਰ ਕੀਤੇ ਗਏ ਨੇ। ਤਾਂ ਸਰਹੱਦ ਤੇ ਪਾਕਿਸਤਾਨੀ ਡਰੋਨ ਦੇ ਵੱਲੋਂ ਘੁਸਪੈਠ ਦੀ ਹੈ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਅ, ਤਾਂ ਕਸਬਾ ਮਮਦੋਟ ਦੀ ਫੌਜ ਨੇ ਅ, ਕਿਸ ਤਰੀਕੇ ਦੇ ਨਾਲ ਪਾਕਿਸਤਾਨ ਡਰੋਨ ਜਦੋਂ ਦੇਖਿਆ ਤਾਂ ਢਾਈ ਸੌ ਦੇ ਕਰੀਬ ਰਾਉਂਡ ਨੇ ਜਿਹੜੇ ਫਾਇਰ ਕਰ ਦਿੱਤੇ। ਅ, ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਕੈਮਰੇ 'ਚ ਕੈਦ ਹੋਈਆਂ ਨੇ। ਭਾਰਤੀ ਫੌਜ ਨੇ ਡਰੋਨ ਦੇ ਉੱਤੇ ਫਾਇਰਿੰਗ ਕੀਤੀ ਹੈ। ਦੱਸਦੇ ਕਿ ਪਾਕਿਸਤਾਨ ਦੇ ਵੱਲੋਂ ਆਪਣੀਆਂ ਜਿਹੜੀਆਂ ਨਾਪਾਕ ਸਾਜ਼ਿਸ਼ਾਂ ਨੇ ਹਜੇ ਵੀ ਉਹ ਰੋਕੀਆਂ ਨਹੀਂ ਜਾ ਰਹੀਆਂ। ਲਗਾਤਾਰ ਭਾਰਤ ਦੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਬੀਤੇ ਦਿਨੀ ਸੀਜ਼ ਫਾਇਰ ਦਾ ਐਲਾਨ ਹੋਇਆ ਸੀ, ਪਰ ਉਸ ਤੋਂ ਬਾਅਦ ਵੀ ਪਾਕਿਸਤਾਨ ਆਪਣੀਆਂ ਗੁੱਝੀਆਂ ਸਾਜ਼ਿਸ਼ਾਂ ਤੋਂ ਬਾਜ਼ ਨਹੀਂ ਆ ਰਿਹਾ। ਲਗਾਤਾਰ ਭਾਰਤ ਨੂੰ ਆਪਣਾ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਇੱਕ ਵਾਰ ਫਿਰ ਤੋਂ ਫਿਰੋਜ਼ਪੁਰ ਦੇ ਵਿੱਚ ਦਿਨ ਦਿਹਾੜੇ ਡਰੋਨ ਦਿਖਿਆ, ਪਾਕਿਸਤਾਨੀ ਡਰੋਨ ਦਿਖਿਆ। ਜਦੋਂ ਫੌਜ ਦੇ ਵੱਲੋਂ ਲਗਾਤਾਰ ਢਾਈ ਸੌ ਦੇ ਕਰੀਬ ਰਾਉਂਡ ਫਾਇਰ ਕੀਤੇ ਜਾਂਦੇ ਨੇ ਤਾਂ ਪਾਕਿਸਤਾਨੀ ਡਰੋਨ ਹੈ ਜਿਹੜਾ ਵਾਪਸ ਚਲਾ ਜਾਂਦਾ। ਤਾਂ ਬਿਲਕੁਲ ਰਿਮੋਟ ਦੇ ਨਾਲ ਉਸ ਨੂੰ ਕੰਟਰੋਲ ਕੀਤਾ ਜਾ ਰਿਹਾ ਸੀ। ਆ ਤਸਵੀਰਾਂ ਮੌਕੇ ਦੀਆਂ ਨੇ ਜਿਹੜੀਆਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਾਕਿਸਤਾਨੀ ਡਰੋਨ ਹੈ ਜਿਹੜਾ ਫਿਰੋਜ਼ਪੁਰ ਦੇ ਵਿੱਚ ਇੱਕ ਵਾਰ ਫਿਰ ਤੋਂ ਦੇਖਿਆ ਗਿਆ। ਤਾਂ ਕਸਬਾ ਮਮਦੋਟ ਦੀ ਫੌਜ ਨੇ ਪਾਕਿਸਤਾਨੀ ਡਰੋਨ ਨੂੰ ਜਦੋਂ ਦੇਖਿਆ ਤਾਂ ਮੌਕੇ ਤੇ ਢਾਈ ਸੌ ਦੇ ਕਰੀਬ ਰਾਉਂਡ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਆ ਤਾਂ ਦੱਸਦੇ ਕਿ ਭਾਰਤੀ ਫੌਜ ਨੇ ਡਰੋਨ ਦੇ ਉੱਤੇ ਫਾਇਰਿੰਗ ਕੀਤੀ ਹੈ। ਸਰਹੱਦ ਤੇ ਪਾਕਿਸਤਾਨੀ ਡਰੋਨ ਦੇ ਵੱਲੋਂ ਘੁਸਪੈਠ ਦੀ ਹੈ ਜਿਹੜੀ ਕੋਸ਼ਿਸ਼ ਕੀਤੀ ਗਈ ਸੀ, ਪਰ ਭਾਰਤੀ ਫੌਜ ਨੇ ਇੱਕ ਵਾਰ ਫਿਰ ਤੋਂ ਕਾਮਯਾਬੀ ਹਾਸਲ ਕਰ ਲਈ ਹੈ। ਢਾਈ ਸੌ ਦੇ ਕਰੀਬ ਰਾਉਂਡ ਫਾਇਰ ਕਰ ਕੀਤੇ ਨੇ ਜਦੋਂ, ਉਸ ਤੋਂ ਬਾਅਦ ਹੀ ਇਹ ਡਰੋਨ ਹੈ ਜਿਹੜਾ ਵਾਪਸ ਮੁੜ ਜਾਂਦਾ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਤੁਹਾਨੂੰ ਦੇ ਰਹੇ ਹਾਂ, ਅ, ਜਿਸ ਤਰੀਕੇ ਦੇ ਨਾਲ ਜੰਗਬੰਦੀ ਤੋਂ ਬਾਅਦ ਵੀ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਇੱਕ ਪਾਸੇ ਲੋਕ ਜਿੱਥੇ ਪਾਕਿਸਤਾਨ ਨੂੰ ਦਗਾਬਾਜ਼ ਕਹਿ ਰਹੇ ਨੇ, ਕਿਉਂਕਿ ਸੀਜ਼ ਫਾਇਰ ਦਾ ਐਲਾਨ ਹੋਇਆ ਸੀ, ਅ, ਜੰਗ ਲਈ ਸਹਿਮਤੀ ਬਣ ਗਈ ਸੀ ਕਿ ਹੁਣ ਜੰਗ ਨਹੀਂ ਹੋਏਗੀ, ਤਾਂ ਇਸ ਦੇ ਨਾਲ ਹੀ ਮਾਹੌਲ ਹੈ ਜਿਹੜਾ ਦੋਨੋਂ ਸਰਹੱਦਾਂ ਤੇ ਸ਼ਾਂਤੀਪੂਰਵਕ ਹੋਏਗਾ।